ਮੈਂ ਰਾਜ ਸਿੰਘ ਥੇੜੀ, ਬਲਾਕ ਆਗੂ ਬੀਕੇਯੂ ਏਕਤਾ ਆਜ਼ਾਦ। ਮੈਂ ਆਪਣੇ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਪਿਛਲੀ 13 ਫਰਵਰੀ ਤੋਂ ਖਨੌਰੀ ਬਾਰਡਰ ਤੇ ਆਪਣੇ ਹੱਕੀ ਮੰਗਾਂ ਵਾਸਤੇ, ਕਿਉਂਕਿ ਆਪਾਂ ਜਿਹੜਾ ਪਿਛਲਾ ਅੰਦੋਲਨ 2020 'ਚ ਵਿੱਢਿਆ ਸੀ ਤੇ ਉਹ 'ਚ ਮੋਦੀ ਸਰਕਾਰ ਨੇ ਆਪਾਂ ਨੂੰ ਭਰੋਸਾ ਦਿੱਤਾ ਸੀ ਕਿ ਤੁਹਾਡੀਆਂ ਮੰਗਾਂ ਸਭ ਜਾਇਜ਼ ਨੇ, ਮੰਨ ਲਈਆਂ ਜਾਣਗੀਆਂ। ਸੋ ਉਹਨਾਂ ਮੰਗਾਂ ਨੂੰ ਲਿਖਤੀ ਲਾਗੂ ਕਰਾਉਣ ਵਾਸਤੇ, ਸਰਕਾਰ ਨੂੰ ਮਨਾਉਣ ਵਾਸਤੇ ਆਪਾਂ 13 ਫਰਵਰੀ ਤੋਂ ਦਿੱਲੀ ਨੂੰ ਕੂਚ ਕਰਨਾ ਸੀ, ਪਰ ਸੈਂਟਰ ਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ, ਮਾੜੀ ਮਨਸ਼ਾ ਹੋਣ ਕਰਕੇ ਹਰਿਆਣਾ ਸਰਕਾਰ ਨੇ ਸੈਂਟਰ ਦੀ ਸਰਕਾਰ ਦੀ ਸ਼ਹਿ ਤੇ ਹਰਿਆਣਾ ਦੇ ਬਾਰਡਰਾਂ ਤੇ ਵੱਡੇ ਪੱਧਰ ਤੇ ਬੈਰੀਕੇਡਿੰਗ ਕਰਕੇ ਸਾਨੂੰ ਰੋਕ ਲਿਆ ਗਿਆ। ਸੋ ਉਦੋਂ ਤੋਂ ਧਰਨਾ ਜਿਉਂ ਦਾ ਤਿਉਂ ਉੱਥੇ ਚੱਲ ਰਿਹਾ ਹੈ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਸੰਘਰਸ਼ੀ ਕਿਸਾਨਾਂ ਦਾ, ਜਿਵੇਂ ਕਿ ਅਸਾਂ ਨਵੀਂ ਇਕਾਈ ਬਣਾਈ ਸੀ ਬੀਕੇਯੂ ਆਜ਼ਾਦ ਇਕਾਈ ਮੰਡਵੀ ਵੱਲੋਂ, ਤੇ ਉਦੋਂ ਤੋਂ ਹੀ ਇਹ ਕਿਸਾਨ ਲਗਾਤਾਰ ਵੱਡੀ ਗਿਣਤੀ ਵਿੱਚ ਹਰ ਰੋਜ਼ ਆਪਣਾ ਸਾਧਨ ਲੈ ਕੇ ਇੱਥੇ ਪਹੁੰਚ ਰਹੇ ਨੇ, ਕਿਉਂਕਿ ਸਮਝ ਰਹੇ ਨੇ ਕਿ ਸਾਡੀਆਂ ਮੰਗਾਂ ਕਿੰਨੀਆਂ ਜਾਇਜ਼ ਨੇ, ਕਿਸਾਨਾਂ ਵਾਸਤੇ ਇਹ ਜ਼ਰੂਰੀ ਨੇ, ਇਹ ਲਾਗੂ ਹੋਣੀਆਂ ਬਹੁਤ ਜ਼ਰੂਰੀ ਨੇ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ, ਪੰਜਾਬੀ ਗੱਲਬਾਤ ਟੀਵੀ ਚੈਨਲ ਰਾਹੀਂ ਮੈਂ ਆਮ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਭਰਾਵੋ, ਮੋਰਚੇ ਹਰ ਰੋਜ਼ ਨਹੀਂ ਲੱਗਦੇ। ਚੱਲਦੇ ਮੋਰਚਿਆਂ ਦੇ ਵਿੱਚ ਸਹਿਯੋਗ ਦਿਓ, ਜਿੰਨਾ ਵੀ ਸਹਿਯੋਗ ਹੋ ਸਕਦਾ ਹੈ, ਕਿਸੇ ਤਰ੍ਹਾਂ ਦੇ ਸਹਿਯੋਗ ਹੁੰਦਾ ਹੈ, ਇਹਨਾਂ ਮੋਰਚਿਆਂ 'ਚ ਪਹੁੰਚੋ ਤਾਂ ਕਿ ਆਪਾਂ ਸਰਕਾਰਾਂ ਤੇ ਪ੍ਰੈਸ਼ਰ ਬਣਾ ਸਕੀਏ, ਆਪਣੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਾ ਸਕੀਏ। ਸੋ ਇਹਨੇ ਚੈਨਲ ਨੂੰ, ਪੰਜਾਬੀ ਗੱਲਬਾਤ ਟੀਵੀ ਚੈਨਲ ਰਾਹੀਂ ਜਿਹੜਾ ਗੱਲਬਾਤ ਸੁਣ ਰਹੇ ਹੋ, ਫਿਰ ਅਪੀਲ ਕਰਦੇ ਹਾਂ ਕਿ ਖਨੌਰੀ ਬਾਰਡਰ ਹੋਵੇ, ਸ਼ੰਭੂ ਬਾਰਡਰ ਹੋਵੇ, ਕਿਸੇ ਵੀ ਬਾਰਡਰ ਤੇ ਜਿੱਥੇ ਆਪਣੇ ਧਰਨੇ ਚੱਲ ਰਹੇ ਨੇ, ਉੱਥੇ ਜ਼ਰੂਰ ਪਹੁੰਚਿਆ ਕਰੋ, ਸਹਿਯੋਗ ਦਿਆ ਕਰੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।